ਇੱਕ ਪੰਛੀ ਆਇਆ ਅਤੇ ਮੁੱਲਾ ਨਸਰੂਦੀਨ ਦੀ ਖਿੜਕੀ ਉੱਤੇ ਬੈਠ ਗਿਆ। ਪੰਛੀ ਅਜਨਬੀ ਸੀ, ਜੋ ਮੁੱਲਾ ਨੇ ਕਦੇ ਪਹਿਲਾਂ ਨਹੀਂ ਵੇਖਿਆ ਸੀ। ਉਸ ਦੀ ਲੰਬੀ ਚੁੰਝ ਸੀ, ਉਸ ਦੇ ਸਿਰ ਉੱਤੇ ਕਲਗੀ ਸੀ, ਉਸ ਦੇ ਖੰਭ ਬਹੁਤ ਵੱਡੇ ਤੇ ਰੰਗੀਨ ਸਨ। ਮੁੱਲਾ ਨੇ ਉਸ ਨੂੰ ਫੜ ਲਿਆ ਅਤੇ ਕਿਹਾ, "ਅਜਿਹਾ ਲੱਗਦਾ ਹੈ ਕਿਸੇ ਨੂੰ ਵੀ ਤੇਰੀ ਗਰੀਬ ਦੀ ਫ਼ਿਕਰ ਨਹੀਂ, ਦੇਖ ਤੇਰੇ ਪੰਖ ਕਿੰਨੇ ਲੰਬੇ-ਲੰਬੇ ਹੋਏ ਪਏ ਨੇ।" ਮੁੱਲਾ ਨੇ ਕੈਂਚੀ ਲੈ ਕੇ ਉਸ ਦੇ ਖੰਭ ਕੱਟੇ ਅਤੇ ਛੋਟੇ-ਛੋਟੇ ਕਰ ਦਿੱਤੇ। ਥੋੜ੍ਹੀ ਕਲਗੀ ਤੇ ਚੁੰਝ ਵੀ ਕੱਟ ਦਿੱਤੀ ਅਤੇ ਸ਼ੀਸ਼ਾ ਚੁੱਕ ਲਿਆਇਆ ਤੇ ਪੰਛੀ ਨੂੰ ਕਹਿੰਦਾ, "ਵੇਖ, ਹੁਣ ਤੂੰ ਬਿਲਕੁਲ ਕਬੂਤਰ ਵਰਗਾ ਲੱਗਦਾ ਏਂ, ਹੁਣ ਤੂੰ ਮਜ਼ੇ ਨਾਲ ਉੱਡ ਸਕਦਾ ਏਂ।" ਪਰ ਹੁਣ ਉੱਡਣ ਦਾ ਕੋਈ ਰਸਤਾ ਨਹੀਂ ਰਿਹਾ। ਉਹ ਲੰਬੇ ਖੰਭਾਂ ਕਰਕੇ ਹੀ ਉੱਡ ਸਕਦਾ ਸੀ, ਜੋ ਕੱਟ ਦਿੱਤੇ ਗਏ। ਉਹ ਪੰਛੀ ਕਬੂਤਰ ਨਹੀਂ ਸੀ, ਪਰ ਮੁੱਲਾ ਸਿਰਫ਼ ਕਬੂਤਰ ਤੋਂ ਜਾਣੂ ਸੀ, ਉਸ ਦੀ ਕਲਪਨਾ ਕਬੂਤਰ ਤੋਂ ਪਰੇ ਨਹੀਂ ਜਾ ਸਕੀ। ਤੁਹਾਡੇ ਘਰ ਵਿੱਚ ਪੈਦਾ ਹੋਇਆ ਹਰ ਬੱਚਾ ਅਜਨਬੀ ਹੁੰਦਾ ਹੈ। ਉਸ ਵਰਗੇ ਬੱਚੇ ਦਾ ਜਨਮ ਦੁਨੀਆ ਵਿੱਚ ਕਦੇ ਨਹੀਂ ਹੋਇਆ ਹੁੰਦਾ। ਉਸ ਦੀ ਅਲੱਗ ਪਹਿਚਾਣ ਹੁੰਦੀ ਹੈ। ਇਸਦਾ ਉਹਨਾਂ ਬੱਚਿਆਂ ਨਾਲ ਕੋਈ ਲੈਣਾ-ਦੇਣਾ ਨਹੀਂ ਹੁੰਦਾ ਜਿਨ੍ਹਾਂ ਨੂੰ ਤੁਸੀਂ ਜਾਣਦੇ ਹੁੰਦੇ ਹੋ। ਇਹ ਬੱਚਾ ਇੱਕ ਹੋਰ ਪੰਛੀ ਹੈ, ਪਰ ਤੁਸੀਂ ਇਸ ਦੇ ਖੰਭਾਂ ਨੂੰ ਕੱਟੋਗੇ ਅਤੇ ਚੁੰਝ ਨੂੰ ਠੀਕ ਕਰੋਗੇ ਅਤੇ ਕਹੋਗੇ, "ਪੁੱਤਰ, ਹੁਣ ਤੁਸੀਂ ਇਸ ਦੁਨੀਆ ਵਿੱਚ ਉੱਡਣ ਵਿਚਰਨ ਦੇ ਯੋਗ ਹੋ ਗਿਆ ਹੈਂ।" ਓਸ਼ੋ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਅੱਜ ਦੀ ਇਹ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।